ਲੱਗੀਆਂ ਰੌਣਕਾਂ, ਲੱਗੀਆਂ ਰੌਣਕਾਂ।
ਬਾਬੇ ਨਾਨਕ ਦਾ ਵਿਆਹ, ਧੰਨ ਗੁਰੂ ਨਾਨਕ ਦਾ ਵਿਆਹ, ਅੱਜ ਲੱਗੀਆਂ ਰੌਣਕਾਂ।
ਬਾਬੇ ਨਾਨਕ ਦਾ ਵਿਆਹ, ਧੰਨ ਗੁਰੂ ਨਾਨਕ ਦਾ ਵਿਆਹ, ਅੱਜ ਲੱਗੀਆਂ ਰੌਣਕਾਂ।
ਬਾਬੇ ਨਾਨਕ ਦਾ ਵਿਆਹ, ਸਾਨੂੰ ਰੱਜ ਰੱਜ ਚਾਅ।
ਬਾਬੇ ਨਾਨਕ ਦਾ ਵਿਆਹ, ਸਾਨੂੰ ਰੱਜ ਰੱਜ ਚਾਅ।
ਧੰਨ ਗੁਰੂ ਨਾਨਕ ਦਾ ਵਿਆਹ, ਅੱਜ ਲੱਗੀਆਂ ਰੌਣਕਾਂ। ਸੁਲਤਾਨਪੁਰ ਲੱਗੀਆਂ ਰੌਣਕਾਂ, ਸੁਲਤਾਨਪੁਰ ਲੱਗੀਆਂ ਰੌਣਕਾਂ। ਉਹ ਸੁਲਤਾਨਪੁਰ ਲੋਧੀ ਦੀ ਧਰਤੀ, ਅੱਜ ਬੜਾ ਚਾਅ ਹੈ ਸੰਗਤ ਨੂੰ। ਸਾਧ ਸੰਗਤ ਜੀ, ਵਿਆਹ ਵਾਲਾ ਦਿਨ ਆਇਆ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿਆਰ ਹੁੰਦੇ ਨੇ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ। ਸਾਧੂ ਸੰਤ ਤੇ ਅਮੀਰ ਨਾਲ ਜਾਂਝੀ ਵੀ ਤਿਆਰ ਨੇ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ। ਸਾਧੂ ਸੰਤ ਤੇ ਅਮੀਰ ਨਾਲ ਜਾਂਝੀ ਵੀ ਤਿਆਰ ਨੇ। ਸਾਧੂ ਸੰਤ ਅਮੀਰ ਨਾਲ
ਜਾਂਝੀ ਵੀ ਤਿਆਰ ਨੇ।
ਭੈਣ ਨਾਨਕੀ ਸਜਾਇਆ ਸਿਹਰਾ ਸੋਹਣੇ ਵੀਰ ਨੂੰ, ਸ਼ਗਨ ਮਨਾ ਕੇ ਘੋੜੀ ਚੜ੍ਹਾਇਆ ਜਗੀਰ ਨੂੰ।
ਭੈਣ ਨਾਨਕੀ ਸਜਾਇਆ ਸਿਹਰਾ ਜਦੋਂ ਵੀਰ ਨੂੰ,
ਸ਼ਗਨ ਮਨਾ ਕੇ ਘੋੜੀ ਚੜ੍ਹਾਇਆ
ਜਗੀਰ ਨੂੰ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ। ਨਾਨਕ
ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਸਾਧੂ ਸੰਤ ਤੇ ਅਮੀਰ ਨਾਲ ਜਾਂਝੀ ਵੀ ਤਿਆਰ ਨੇ।
ਸਾਧੂ ਸੰਤ
ਨਾਲ
ਲਾਂਝੀ ਵੀ ਤਿਆਰ ਨੇ।
ਮਰਦਾਨੇ ਦੀ ਰਬਾਬ ਵੱਜੇ ਬਸੰਤ ਸੂਹੀ ਮਲਾਰ ਨੇ। ਮਰਦਾਨੇ ਦੀ ਰਬਾਬ ਵੱਜੇ ਬਸੰਤ ਸੂਹੀ ਮਲਾਰ ਨੇ। ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਖੁਸ਼ੀ ਵਿੱਚ ਖੀਵੇ ਹੋਏ ਮਹਿਤਾ ਕਲਿਆਣ ਜੀ। ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ।
ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ। ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ।
ਖੁਸ਼ੀ ਵਿੱਚ ਖੀਵੇ ਹੋਏ ਮਹਿਤਾ ਕਲਿਆਣ ਜੀ। ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ।
ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ। ਲਾੜੇ ਉੱਤੋਂ ਵਾਰਨ ਪੈਸੇ ਭਾਈਆ ਜੈ ਰਾਮ ਜੀ।
ਮਾਤਾ ਤ੍ਰਿਪਤਾ ਜੀ ਮੁਖੋਂ ਗਾਉਂਦੇ ਸਤ ਕਰਤਾਰ ਨੇ। ਮਾਤਾ ਤ੍ਰਿਪਤਾ ਜੀ ਮੁਖੋਂ ਗਾਉਂਦੇ ਸਤ ਕਰਤਾਰ ਨੇ। ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਮੂਲ ਚੰਦ ਦੀ ਧੀ ਚੰਦੋ ਰਾਣੀ ਦੀ ਪਿਆਰੀ ਏ। ਮੂਲ ਚੰਦ ਦੀ ਧੀ ਰਾਣੀ ਚੰਦੋ ਦੀ ਪਿਆਰੀ ਏ। ਮਾਤਾ ਸੁਲੱਖਣੀ ਦੀ ਕਿਸਮਤ ਜੱਗ ਤੋਂ ਨਿਆਰੀ ਏ।
ਮਾਤਾ ਸੁਲੱਖਣੀ ਦੀ ਕਿਸਮਤ ਜੱਗ ਤੋਂ ਨਿਆਰੀ ਏ।
ਮਾਤਾ ਸੁਲੱਖਣੀ ਦੀ ਕਿਸਮਤ ਜੱਗ ਤੋਂ
ਨਿਆਰੀ ਏ।
ਜਿਹਦੇ ਭਾਗਾਂ ਵਿੱਚ ਲਿਖਿਆ ਰੱਬ ਸੋਹਣੇ ਦਾਤਾਰ ਨੇ। ਜਿਹਦੇ ਭਾਗਾਂ ਵਿੱਚ ਲਿਖਿਆ ਰੱਬ ਸੋਹਣੇ ਦਾਤਾਰ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਰਹੂ ਜੁਗਾਂ ਤੱਕ ਅਟਲ ਕੰਧ ਗੁਰਾਂ ਫੁਰਮਾਇਆ ਸੀ। ਰਹੂ ਜੁਗਾਂ ਤੱਕ ਅਟਲ ਕੰਧ ਗੁਰਾਂ ਫੁਰਮਾਇਆ ਸੀ। ਸੋਹਣੇ ਕਾਰਜ ਨਾਲ ਬਾਗ ਬਟਾਲੇ ਨੂੰ ਲਾਇਆ ਸੀ। ਸੋਹਣੇ ਕਾਰਜ ਨਾਲ ਬਾਗ ਬਟਾਲੇ ਨੂੰ ਲਾਇਆ ਸੀ।
ਸੋਹਣੇ ਕਾਰਜ ਨਾਲ ਬਾਗ ਬਟਾਲੇ ਨੂੰ ਲਾਇਆ ਸੀ। ਸੋਹਣੇ ਕਾਰਜ ਨਾਲ ਬਾਗ ਬਟਾਲੇ ਨੂੰ ਲਾਇਆ ਸੀ।
ਚਾਚਾ ਲਾਲ ਚੰਦ ਜੀ ਤੇ ਮਾਮਾ ਕ੍ਰਿਸ਼ਨ ਮੁਰਾਰ ਜੀ। ਚਾਚਾ ਲਾਲ ਚੰਦ ਜੀ ਤੇ ਮਾਮਾ ਕ੍ਰਿਸ਼ਨ ਮੁਰਾਰ ਜੀ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ
ਘੋੜੀ ਤੇ ਸਵਾਰ ਨੇ।
ਨਾਨਕ ਨਿਰੰਕਾਰੀ ਹੋਏ
ਘੋੜੀ ਤੇ ਸਵਾਰ ਨੇ।
ਚਾਚਾ ਲਾਲ ਚੰਦ ਜੀ ਤੇ ਮਾਮਾ ਕ੍ਰਿਸ਼ਨ ਮੁਰਾਰ ਨੇ। ਚਾਚਾ ਲਾਲ ਚੰਦ ਜੀ ਤੇ ਮਾਮਾ ਕ੍ਰਿਸ਼ਨ ਮੁਰਾਰ ਨੇ। ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਓ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
ਨਾਨਕ
ਘੋੜੀ ਤੇ ਸਵਾਰ ਨੇ।
ਸਾਧੂ ਸੰਤ ਤੇ ਅਮੀਰ ਨਾਲ ਜਾਂਝੀ ਵੀ ਤਿਆਰ ਨੇ।
ਸਾਧੂ ਸੰਤ ਜਗੀਰਦਾਰ ਤਿਆਰ ਨੇ।
ਜਾਂਝੀ ਵੀ ਗੁਰੂ ਨਾਨਕ ਨਿਰੰਕਾਰੀ ਹੋਏ ਘੋੜੀ ਤੇ ਸਵਾਰ ਨੇ।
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 ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨਾਲ ਜਦੋਂ ਬੇਬੇ ਨਾਨਕੀ ਜੀ ਨੇ ਸਿਹਰਾ ਸਜਾਇਆ ਨਾ, ਮਹਾਰਾਜ ਜੀ ਘੋੜੀ ਤੇ ਸਜੇ। ਤੁਸੀਂ ਕਵਿਤਾ ਰੂਪ ਵਿੱਚ ਸੁਣ ਲਿਆ। ਇਹ ਰਚਨਾ ਭਾਈ ਬਲਵਿੰਦਰ ਸਿੰਘ ਜੀ ਮਨਸੂਰਾਂ ਵਾਲਿਆਂ ਦੀ ਹੈ। ਬਹੁਤ ਵਿਦਵਾਨ ਨੇ। ਸ਼੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਮਹਾਰਾਜ ਜੀ ਦੇ ਦਰਬਾਰ ਵਿੱਚ ਬਹੁਤ ਸੋਹਣੀ ਕਥਾ ਕਰਦੇ ਭਾਈ ਸਾਹਿਬ ਜੀ। ਉਹਨਾਂ ਦੀ ਕਲਮ ਦੁਆਰਾ ਲਿਖੀ ਸੀ ਇਹ ਕਵਿਤਾ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਘੋੜੀ ਤੇ ਸਵਾਰ ਹੋਏ ਤੇ ਭਾਈ ਮਰਦਾਨਾ ਜੀ ਰਬਾਬ ਲੈ ਕੇ ਸਤਿਗੁਰ ਜੀ ਦੇ ਜੰਜ ਵਿੱਚ ਬੜੇ ਬੜੇ ਅਮੀਰ, ਜਿੱਥੇ ਮਹਾਰਾਜ ਦੇ ਰਿਸ਼ਤੇਦਾਰ, ਸਾਕ ਸੰਬੰਧੀ, ਸੁਲਤਾਨਪੁਰ ਲੋਧੀ ਦੇ ਕਹਿੰਦੇ ਕਹਾਉਂਦੇ ਲੋਕ, ਤੇ ਕਹਿੰਦੇ ਸਾਧੂ ਸੰਤ ਜਟਾ ਜੂਟ ਮਹਾਤਮਾ ਮਹਾਰਾਜ ਦੀ ਜੰਜ ਵਿੱਚ। ਇਤਿਹਾਸ ਵਿੱਚ ਲਿਖਿਆ ਭਾਈ ਸੰਤੋਖ ਸਿੰਘ ਜੀ ਨੇ ਕਿ ਮਹਾਰਾਜ ਜੀ ਦੀ ਇੱਕ ਲਾਈਨ ਹਾਥੀਆਂ ਦੀ ਸੀ, ਇੱਕ ਊਠਾਂ ਦੀ ਸੀ। ਜਿਵੇਂ ਜਿਵੇਂ ਸਾਧ ਸੰਗਤ ਜੀ ਸਾਧਨ ਉਸ ਸਮੇਂ ਦੇ ਸੀ, ਸਤਿਗੁਰ ਜੀ ਮਹਾਰਾਜ ਜੀ ਦੀ ਜੰਜ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲੇ ਦੀ ਧਰਤੀ ਤੇ ਜੰਜ ਪਹੁੰਚੀ। ਸਾਧ ਸੰਗਤ ਜੀ, ਮਾਤਾ ਸੁਲੱਖਣੀ ਜੀ, ਬਾਬਾ ਮੂਲ ਚੰਦ ਜੀ ਤੇ ਚੰਦੋ ਰਾਣੀ ਦੀ ਲਾਡਲੀ ਮਾਤਾ ਸੁਲੱਖਣੀ ਜੀ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਹਾਰਾਜ ਦੀ ਜੰਜ ਵੇਖਣ, ਮਹਾਰਾਜ ਦੀਆਂ ਸਾਲੀਆਂ ਔਰ ਲੜਕੀ ਵਾਲੇ ਸਾਰੇ ਬਰਾਤ ਦਾ ਉਹਨਾਂ ਨੇ ਸਵਾਗਤ ਕੀਤਾ। ਸਾਧ ਸੰਗਤ ਜੀ, ਇੰਨਾ ਚਾਅ ਚੜ੍ਹਿਆ ਤੇ ਉਸ ਵੇਲੇ ਕੁਛ ਸ਼ਰਾਰਤੀ ਅਨਸਰਾਂ ਨੇ ਮਹਾਰਾਜ ਜੀ ਦਾ ਆਸਣ ਉੱਥੇ ਲਾਇਆ। ਜਦੋਂ ਪਤਾ ਲੱਗਿਆ ਨਾ, ਕਿਸੇ ਨੇ ਭੜਕਾਤਾ ਮੂਲ ਚੰਦ ਜੀ ਨੂੰ, ਜਿਹੜਾ ਤੁਹਾਡਾ ਜਵਾਈ ਹੈ, ਉਹ ਜਿਹੜੀ ਜੰਜ ਹੈ ਜ਼ਿਆਦਾ ਕਰਕੇ ਉਹਦੇ ਵਿੱਚ ਸਾਧੂ ਸੰਤ ਹੀ ਨੇ, ਬੜੇ ਬੜੇ ਜਟਾ ਜੂਟ ਨੇ। ਕਹਿੰਦੇ ਸੱਪ ਵੀ ਮਰ ਜਾਵੇ, ਲਾਠੀ ਵੀ ਨਾ ਟੁੱਟੇ, ਕੋਈ ਐਸਾ ਯਤਨ ਕਰੋ। ਉਹਨਾਂ ਨੇ ਮਹਾਰਾਜ ਦਾ ਜਿਹੜਾ ਮੰਜਾ ਸੀ ਨਾ, ਉਹ ਕੰਧ ਦੇ ਕੋਲ ਡਾਹ ਦਿੱਤਾ, ਡਿੱਗਣ ਵਾਲੀ ਸੀ ਕੰਧ ਜਿਹੜੀ। ਕਹਿੰਦੇ ਪਿੱਛੇ ਕੁੜੀਆਂ ਨੂੰ ਕਹਿਤਾ ਧੱਕਾ ਦੇ ਦਿਓ। ਇਤਿਹਾਸਕਾਰਾਂ ਦੇ ਅਲੱਗ-ਅਲੱਗ ਇੱਥੇ ਨਜ਼ਰੀਏ ਨੇ। ਇੱਕ ਗੱਲ ਇਹ ਵੀ ਸਮਝ ਵਿੱਚ ਆਉਂਦੀ ਹੈ ਵੀ ਕੋਈ ਐਸੀ ਗੱਲ ਹੁੰਦੀ ਵੀ ਨਹੀਂ ਵੀ ਕੁੜੀਆਂ ਏਦਾਂ ਦਾ ਭੱਦਾ ਮਜ਼ਾਕ ਕਰਨ ਆਪਣੇ ਜੀਜੇ ਨਾਲ ਵੀ ਮੁੱਕ ਜਾਵੇ।
ਪਰ ਇਤਿਹਾਸਕਾਰਾਂ ਦੇ ਅਲੱਗ-ਅਲੱਗ ਮਤੇ ਨੇ। ਤੇ ਇੱਕ ਜਦੋਂ ਮਹਾਰਾਜ ਉੱਥੇ ਬਹਿ ਗਏ ਨਾ ਆਸਣ ਤੇ, ਇੱਕ ਬੁੱਢੀ ਮਾਈ ਆਈ ਤੇ ਆ ਕੇ ਮਹਾਰਾਜ ਨੂੰ ਕਹਿੰਦੀ, ਰਾਸ਼ਟਰੀਆ ਸੰਤ ਬਾਬਾ ਬਾਲ ਜੀ ਮਹਾਰਾਜ ਊਨਾ ਸਾਹਿਬ ਵਾਲੇ ਕਈ ਵਾਰੀ ਪੜ੍ਹਦੇ ਨੇ ਧਾਰਨਾ। ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ। ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ।
ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ। ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ।
ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ। ਕੰਧ ਡਿੱਗਣੇ ਵਾਲੀ ਐ, ਲਾੜਿਆ ਨਾ ਬੈਠੀਂ ਨਾ ਬੈਠੀਂ।
ਮਾਤਾ ਕਹਿੰਦੀ, ਲਾੜਿਆ ਪੁੱਤ, ਕੰਧ ਡਿੱਗਣ ਵਾਲੀ ਐ, ਉੱਠ ਜਾ ਇੱਥੋਂ। ਧੰਨ ਗੁਰੂ ਨਾਨਕ ਮਹਾਰਾਜ ਨੇ ਕੰਧ ਵੱਲ ਨਜ਼ਰ ਕੀਤੀ, ਨਜ਼ਰ। ਨਜ਼ਰ ਗੁਰੂ ਨਾਨਕ ਦੀ ਚ ਕਿੰਨਾ ਬਲ ਹੈ। ਨਜ਼ਰ ਪਈ ਮਹਾਰਾਜ ਜੀ ਦੀ ਕੋੜਿਆਂ ਰੀਠਿਆਂ ਤੇ, ਉਹ ਮਿੱਠੇ ਹੋ ਗਏ। ਨਜ਼ਰ ਪਈ ਦੀਪਾਲਪੁਰ ਦੇ ਕੋਹੜੀ ਤੇ, ਉਹਦਾ ਕੋਹੜ ਹਟ ਗਿਆ। ਸਾਧ ਸੰਗਤ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਨਜ਼ਰ ਕਰੇ।
ਮਹਾਰਾਜ ਨੇ ਨਜ਼ਰ ਕੀਤੀ ਨਾ ਕੰਧ ਵੱਲ, ਮਾਈ ਵੱਲ ਮੁਸਕਰਾ ਕੇ ਕਹਿਣ ਲੱਗੇ, ਮਾਈ, ਹੇ ਮਾਂ, ਇਹ ਕੰਧ ਨਹੀਂ ਡਿੱਗੂਗੀ, ਇਹ ਜੁਗੋ ਜੁਗ ਅਟਲ ਰਹੇਗੀ। ਆਖੋ ਸਤਿਨਾਮ।
ਵਾਹਿਗੁਰੂ।
ਅੱਜ ਵੀ ਜਾਓ, ਗੁਰਦੁਆਰਾ ਕੰਧ ਸਾਹਿਬ ਬਣਿਆ ਹੋਇਆ ਬਟਾਲਾ। ਸਾਧ ਸੰਗਤ, ਅੱਜ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਉੱਥੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਮਾਤਾ ਸੁਲੱਖਣੀ ਜੀ ਨਾਲ ਵਿਆਹ। ਉਸ ਵੇਲੇ ਸ਼ਰਾਰਤੀਆਂ ਦੇ ਮੂੰਹ ਨੀਵੇਂ ਹੋ ਗਏ। ਜਦ ਫੇਰਿਆਂ ਦੀ ਵਾਰੀ ਆਈ ਨਾ, ਤੇ ਮਹਾਰਾਜ ਕਹਿਣ ਲੱਗੇ, ਮੈਂ ਬੇਦੀ ਦੇ ਦੁਆਲੇ ਫੇਰੇ ਨਹੀਂ ਲੈਣੇ। ਸਾਰੇ ਹੈਰਾਨ ਹੋ ਗਏ ਵੀ ਕੀ ਹੋ ਗਿਆ ਲਾੜੇ ਨੂੰ, ਕੀ ਕਹਿੰਦਾ? ਮਹਾਰਾਜ ਕਹਿੰਦੇ, ਮੈਂ ਬੇਦੀ ਦੁਆਰਾ ਫੇਰੇ ਨਹੀਂ ਲਵਾਂਗਾ। ਤੇ ਮਹਾਰਾਜ ਨੇ ਕੀ ਕੀਤਾ ਉਦੋਂ? ਸਾਧ ਸੰਗਤ, ਪਿਆ ਤੇ ਰੌਲਾ ਹੀ ਸੀ ਵੀ ਇਹ ਕੀ ਕਰਨ ਲੱਗਾ। ਅੱਜ ਤੱਕ ਜਿਨ੍ਹਾਂ ਨੇ ਵੀ ਵਿਆਹ ਕੀਤੇ ਆ, ਅੱਗ ਦੁਆਲਾ ਫੇਰੇ ਲਏ ਆ ਸਾਰਿਆਂ ਨੇ।
ਉਸ ਵੇਲੇ ਰੌਲਾ ਵੱਧ ਗਿਆ, ਕਹਿੰਦੇ ਕੀ ਕੀ ਕੀਤਾ ਜਾਵੇ? ਫਿਰ ਕੁਝ ਸਿਆਣੇ ਕਹਿੰਦੇ ਪੁੱਛ ਲਓ ਕੀ ਚਾਹੁੰਦੇ ਐ। ਮਹਾਰਾਜ ਕਹਿੰਦੇ ਫੇਰੇ ਜ਼ਰੂਰ ਲਾਉਂਗਾ ਮੈਂ, ਅੱਗ ਦੁਆਲਾ ਨਹੀਂ ਲੈਂਦੇ। ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਮੂਲ ਮੰਤਰ ਲਿਖਿਆ। ਆਖੋ ਸਤਨਾਮ
ਵਾਹਿਗੁਰੂ।
ਚੌਂਕੀ ਤੇ ਸਜਾ ਕੇ ਉਹ ਸ਼ਬਦ ਦੇ ਦੁਆਲੇ ਮਹਾਰਾਜ ਨੇ ਫੇਰੇ ਲਏ। ਆਖੋ ਸਤਨਾਮ
ਵਾਹਿਗੁਰੂ।
ਵੀ ਵੱਖਰਾ ਕੰਮ ਕਰਨਾ ਹੋਵੇ, ਵੱਡੀ ਸੋਚ ਚਾਹੀਦੀ, ਵੱਡਾ ਜਿਗਰਾ ਚਾਹੀਦਾ। ਸਮੇਂ ਦੇ ਢਾਂਚੇ ਦੇ ਨਾਲ ਟੱਕਰ ਲੈਣੀ ਕੋਈ ਖੇਡ ਨਹੀਂ। ਬਾਬਰ ਦੇ ਮੂੰਹ ਤੇ ਜਾਬਰ ਕਹਿ ਦੇਣਾ ਕਿਸੇ ਸੂਰਮੇ ਤੋਂ ਘੱਟ ਥੋੜਾ। ਜੁਰਤ ਰੱਖਣੀ ਸੱਚ ਬੋਲਣ ਦੀ। ਝੂਠ ਦੇ ਬੱਦਲ ਆਉਂਦੇ ਤਾਂ ਹੈ ਗੁਰਮੁਖੋ, ਕੁਝ ਦੇਰ ਵਾਸਤੇ ਇਦਾਂ ਵੀ ਲੱਗਦਾ ਹੈ ਵੀ ਝੂਠ ਦੇ ਬੱਦਲ ਕਈ ਵਾਰੀ ਇਦਾਂ ਨਹੀਂ ਹੁੰਦਾ ਸੂਰਜ ਨੂੰ ਢੱਕ ਲੈਂਦੇ ਆ। ਆਪਾਂ ਕਹਿੰਦੇ ਵੀ ਅੱਜ ਸੂਰਜ ਨਹੀਂ ਚੜ੍ਹਿਆ, ਪਰ ਉਹ ਬੱਦਲਾਂ ਨੇ ਓਹਲੇ ਕਰ ਦਿੱਤਾ ਸੂਰਜ ਨੂੰ। ਪਰ ਜਦ ਬੱਦਲ ਹਟਦੇ ਆ ਨਾ, ਸੂਰਜ ਨਿਕਲਦਾ, ਪਰ ਐ ਆਸਮਾਨ ਸਾਰਾ ਸਾਫ਼ ਹੋ ਜਾਂਦਾ। ਇਦਾਂ ਹੀ ਸਾਧ ਸੰਗਤ, ਸੱਚ ਹੈ ਜਿਹੜਾ ਉਹ ਇੱਕ ਨਾ ਇੱਕ ਦਿਨ ਸਾਹਮਣੇ ਆ ਕੇ ਹੀ ਰਹਿੰਦਾ। ਸਮੇਂ ਦੇ ਹਿਸਾਬ ਦੇ ਨਾਲ ਸਾਧ ਸੰਗਤ ਜੀ, ਅੱਜ ਦਾ ਸਮਾਂ ਇਦਾਂ ਦਾ, ਸਾਧ ਸੰਗਤ, ਕਲਯੁਗ ਦਾ ਸਮਾਂ ਹੈ। ਮੈਂ ਬੜੀ ਵਾਰੀ ਬੇਨਤੀ ਕੀਤੀ, ਤੁਰੇ ਜਾਂਦੇ ਨੂੰ ਧੱਕਾ ਦੇਣ ਵਾਲਿਆਂ ਦੀ ਕਮੀ ਨਹੀਂ, ਪਰ ਕਿਸੇ ਡਿੱਗੇ ਨੂੰ ਉਹਦੇ ਪੈਰਾਂ ਤੇ ਖੜਾ ਕਰ ਦੇਣਾ ਬਹੁਤ ਵੱਡੀ ਗੱਲ ਹੈ। ਐਸੇ ਵਿਰਲੇ ਸੱਜਣ ਹੁੰਦੇ। ਸਾਧ ਸੰਗਤ ਜੀ, ਮਹਾਰਾਜ ਜੀ ਨੇ ਨਵੀਂ ਪਿਰਕ ਪਾਈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਵੱਖਰਾ ਕੰਮ ਕੀਤਾ ਸੀ ਉਦੋਂ, ਜਦੋਂ ਪੰਡਤ ਨੂੰ ਕਹਿੰਦੇ ਮੈਂ ਜਨੇਊ ਨਹੀਂ ਪਾਣਾ, ਜੇ ਪਾਵਾਂਗਾ ਤੇ ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਧਾਗਾ ਹੋਵੇ, ਜਤ ਤੇ ਸਤ ਦੀਆਂ ਗੱਠਾਂ ਦਿੱਤੀਆਂ ਹੋਣ। ਪੜ੍ਹਦੇ ਆ ਨਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਘੱਤ। ਹੇ ਪੰਡਤਾ, ਜੇ ਤੇਰੇ ਕੋਲੇ ਜਨੇਊ ਹੈ ਤੇ ਦੇ ਮੈਨੂੰ, ਮੈਂ ਪਹਿਨਦਾ।
ਪਰ ਜਿਹੜਾ ਤੇਰਾ ਜਨੇਊ ਹੈ, ਇਹ ਤੇ ਸੜ ਵੀ ਜਾਏਗਾ, ਗਲ ਵੀ ਜਾਏਗਾ, ਮੈਲਾ ਵੀ ਹੋ ਜੂ। ਕਹਿੰਦੇ ਜਿਹੜਾ ਤੈਨੂੰ ਮੈਂ ਦੱਸਿਆ ਨਾ ਜਨੇਊ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਨਾ ਇਹਨ ਮੈਲਾ ਹੋਣਾ, ਨਾ ਇਹਨ ਟੁੱਟਣਾ, ਨਾ ਇਹਨ ਗਲਣਾ, ਨਾ ਇਹਨ ਜਲਣਾ। ਸਾਧ ਸੰਗਤ ਜੀ, ਉਹ ਪੰਡਤ ਜੀ ਦਾ ਵੀ ਵਹਿਮ ਚੱਕ ਦਿੱਤਾ ਮਹਾਰਾਜ ਨੇ। ਤੇ ਸਾਧ ਸੰਗਤ ਜੀ, ਇਹ ਵੱਖਰੀ ਗੱਲ ਸੀ, ਸਮੇਂ ਦੇ ਹਿਸਾਬ ਨਾਲ ਗੱਲ ਕਰਨੀ। ਫਿਰ ਮਹਾਰਾਜ ਨੇ ਅੱਗ ਦੁਆਲਾ ਫੇਰੇ ਨਹੀਂ ਲਏ, ਸ਼ਬਦ ਦੁਆਰਾ ਫੇਰੇ ਲਏ। ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ। ਬੜੀ ਸੇਵਾ ਕੀਤੀ ਬਾਬਾ ਮੂਲ ਚੰਦ ਹੋਰੀਂ ਬਰਾਤ ਜਾਂਝੀਆਂ ਦੀ, ਬੜੇ ਚਾਅ ਕੀਤੇ, ਸਾਰੇ ਸਗਨ ਕੀਤੇ। ਹੁਣ ਉਹ ਸਮਾਂ ਆ ਗਿਆ ਜਦੋਂ ਆਪਣੀ ਧੀ ਬੀਬੀ ਚੰਦੋ ਰਾਣੀ ਤੋਰਨ ਲੱਗੀ ਹੈ। ਸਾਧ ਸੰਗਤ ਜੀ, ਸੱਚੀ ਬਹੁਤ ਪੱਥਰ ਦਿਲ ਰੱਖਣਾ ਪੈਂਦਾ ਉਸ ਵੇਲੇ, ਜਦੋਂ ਕੋਈ ਪਿਤਾ ਆਪਣੀ ਲਾਡਾਂ ਪਾਲੀ ਬੱਚੀ ਨੂੰ ਡੋਲੀ 'ਚ ਬਿਠਾਉਂਦਾ, ਵਿਦਾ ਕਰਦਾ। ਛੇਵੇਂ ਪਾਤਸ਼ਾਹ ਨੇ ਆਪਣੀ ਧੀ ਬੀਬੀ ਵੀਰੋ ਨੂੰ ਜਦੋਂ ਤੋਰਿਆ ਸੀ ਨਾ, ਸਾਧ ਸੰਗਤ ਜੀ, ਉਸ ਵੇਲੇ ਇਹੀ ਸਿੱਖਿਆ ਦਿੱਤੀ ਸੀ, ਧੀਏ, ਸਰਬੱਤ ਦਾ ਭਲਾ ਮੰਗਣਾ, ਭਾਣੇ ਵਿੱਚ ਰਹਿਣਾ। ਇਸ ਤਰ੍ਹਾਂ ਦੇ ਬਚਨ ਕਰਕੇ ਮਹਾਰਾਜ ਨੇ ਬੀਬੀ ਵੀਰੋ ਨੂੰ ਸਮਝਾਇਆ ਸੀ। ਗੁਰੂ ਅੰਗਦ ਦੇਵ ਜੀ ਨੇ ਆਪਣੀ ਧੀ ਬੀਬੀ ਅਮਰੋ ਨੂੰ ਸਮਝਾਇਆ ਸੀ, ਧੀਏ, ਤੇਰੇ ਪੇਕੇ ਘਰੋਂ ਤੇਰੀ ਡੋਲੀ ਉੱਠੀ ਹੈ, ਜਾ ਸਹੁਰਿਆਂ 'ਚ ਇੱਜ਼ਤ ਬਣਾਈਂ, ਉੱਥੋਂ ਤੇਰੀ ਅਰਥੀ ਉੱਠੇ। ਏਦਾਂ ਸਮਝਾਇਆ। ਸਾਧ ਸੰਗਤ ਜੀ, ਬਾਬਾ ਮੂਲ ਚੰਦ ਜੀ, ਬੀਬੀ ਚੰਦੋ ਰਾਣੀ ਜੀ ਆਪਣੀ ਧੀ ਨੂੰ, ਸਾਧ ਸੰਗਤ ਜੀ, ਖੁਸ਼ੀ ਵੀ ਹੈ, ਅੱਖਾਂ 'ਚ ਹੰਝੂ ਵੀ ਹੈ, ਡੋਲੀ ਵਿੱਚ ਬਿਠਾ ਕੇ ਤੋਰਦੇ।
ਬਟਾਲੇ ਤੋਂ ਸਤਿਗੁਰੂ ਜੀ ਸੁਲਤਾਨਪੁਰ ਲੋਧੀ ਮਾਤਾ ਸੁਲੱਖਣੀ ਜੀ ਨੂੰ ਵਿਆਹ ਕੇ ਲਿਆਏ। ਮਾਤਾ ਤ੍ਰਿਪਤਾ ਜੀ ਨੇ ਚਾਵਾਂ ਨਾਲ ਸਾਰੇ ਸ਼ਗਨ ਮਨਾਏ। ਸਾਧ ਸੰਗਤ ਜੀ, ਬੇਬੇ ਨਾਨਕੀ ਆਪਣੀ ਭਾਬੀ ਮਾਤਾ ਸੁਲੱਖਣੀ ਜੀ ਦਾ ਬੜਾ ਸਾਧ ਸੰਗਤ ਸਤਿਕਾਰ ਕਰਦੇ ਸੀ, ਪਿਆਰ ਕਰਦੇ ਸੀ। ਨਣਦ ਭਰਜਾਈ ਦਾ ਬਹੁਤ ਆਪਸ ਵਿੱਚ ਪਿਆਰ ਹੈ। ਸਾਧ ਸੰਗਤ ਜੀ, ਜੋ ਗੁਰੂ ਮਹਾਰਾਜ ਦਾ ਇਤਿਹਾਸ ਹੈ ਨਾ, ਸਾਨੂੰ ਜਿਉਣਾ ਸਿਖਾਉਂਦਾ। ਆਪਾਂ ਜਿਉਣਾ ਕਿਵੇਂ? ਸਾਖੀ ਤੋਂ, ਇਤਿਹਾਸ ਤੋਂ ਸੋਝੀ ਲੈਣੀ ਹੈ ਵੀ ਉਹਨਾਂ ਦਾ ਕਿੰਨਾ ਪਿਆਰ ਸੀ। ਕਈ ਵਾਰੀ ਸਾਧ ਸੰਗਤ ਮਾਤਾ ਸੁਲੱਖਣੀ ਜੀ ਨੇ ਜਦੋਂ ਮਾੜਾ ਮੋਟਾ ਕੰਮ ਕਰਨਾ ਨਾ, ਬੇਬੇ ਨਾਨਕੀ ਨੇ ਕਹਿਣਾ ਮਾਤਾ ਜੀ ਨੂੰ, ਤੁਸੀਂ ਕੰਮ ਨਹੀਂ ਕਰਨਾ ਬਹੁਤਾ। ਪਰ ਮਾਤਾ ਜੀ ਨੇ ਨਾਲ ਬੇਬੇ ਨਾਨਕੀ ਦੇ ਹੱਥ ਵਟਾਉਣਾ, ਇਕੱਠੀਆਂ ਨੇ ਕੰਮ ਕਰਨਾ। ਸਾਧ ਸੰਗਤ ਜੀ, ਇੱਕ ਦਿਨ ਮਾਤਾ ਸੁਲੱਖਣੀ ਦੇ ਮੱਥੇ ਤੇ ਨਾ ਪਸੀਨਾ ਆ ਗਿਆ। ਬਹੁਤ ਪਿਆਰਾ ਬਚਨ। ਮਾਤਾ ਸੁਲੱਖਣੀ ਜੀ ਦੇ ਮੱਥੇ ਤੇ ਪਸੀਨਾ ਆਇਆ ਤੇ ਬੇਬੇ ਨਾਨਕੀ ਜੀ ਕੋਲ ਬੈਠੇ ਸੀ। ਉਸ ਵੇਲੇ ਸਾਧ ਸੰਗਤ ਜੀ ਆਪਣਾ ਰੁਮਾਲ ਲੈ ਕੇ ਮਾਤਾ ਸੁਲੱਖਣੀ ਜੀ ਦੇ ਪਸੀਨੇ ਨੂੰ ਸਾਫ਼ ਕੀਤਾ ਔਰ ਪੱਖੀ ਝੱਲਣ ਲੱਗ ਪਏ। ਤੇ ਸਾਧ ਸੰਗਤ ਜੀ, ਭਾਈਆ ਜੈ ਰਾਮ ਜੀ ਨੂੰ ਕਹਿ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਤੇ ਮਾਤਾ ਸੁਲੱਖਣੀ ਜੀ ਦਾ ਉਹਨਾਂ ਨੇ ਘਰ ਵੀ ਬਣਾ ਕੇ ਦਿੱਤਾ। ਆਖੋ ਸਤਨਾਮ
ਵਾਹਿਗੁਰੂ।
ਜਿੱਥੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ ਅਵਤਾਰ ਹੋਇਆ 1551 ਬਿਕਰਮੀ ਨੂੰ ਬਾਬਾ ਲਖਮੀ ਚੰਦ ਜੀ ਦਾ ਅਵਤਾਰ ਹੋਇਆ, ਗੁਰੂ ਕਾ ਬਾਗ। ਸਾਧ ਸੰਗਤ ਜੀ, ਸੁਲਤਾਨਪੁਰ ਲੋਧੀ, ਜਿੱਥੇ ਅੱਜ ਰੌਣਕਾਂ ਲੱਗੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ। ਦਾਸ ਵੱਲੋਂ ਸੰਤ ਸੁਆਮੀ ਦਇਆਨੰਦ ਜੀ ਮਹਾਰਾਜ, ਗਦੌਰੀ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੂੰ ਬਹੁਤ ਬਹੁਤ ਵਧਾਈਆਂ। ਸਾਧ ਸੰਗਤ ਜੀ, ਮਹਾਰਾਜ ਕਿਰਪਾ ਕਰੇ, ਸਤਿਗੁਰੂ ਦੇ ਚਰਨਾਂ 'ਚ ਬੋਲਦਿਆਂ ਹੋਇਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ੋ, ਅਸ਼ੀਸ਼। ਗੱਜ ਕੇ ਫਤਿਹ ਬੁਲਾਉਣੀ ਹੈ, ਉਹ ਤੋਂ ਪਹਿਲਾਂ ਇੱਕ ਪੰਕਤੀ ਪੜ੍ਹ ਲਈਏ, ਫਿਰ ਸਮਾਪਤੀ। ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ।
ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ।
ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ। ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰਾਂ ਦੇ ਵਿਆਹ ਦੀਆਂ।
ਤੁਮਰੀ ਸਰਣ ਤੁਮਾਰੀ ਆਸਾ।
ਤੁਮ ਹੀ ਸੱਜਣ ਸੁਹੇਲੇ।
ਰਾਖੋ ਰਾਖਣਹਾਰ ਦਿਆਲਾ।
ਨਾਨਕ ਘਰ ਕੇ ਓਲੇ।
ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।